ਰੌਣਕ ਤਿਉਹਾਰ ਦੀ ਸਾਫ਼ ਦੇਖੀ ਜਾ ਸਕਦੀ ਹੈ, ਹਰ ਪਾਸੇ ਦੁਕਾਨਾਂ ਦੇ ਉੱਤੇ ਰਸ਼ ਲੱਗਿਆ ਹੋਇਆ ਹੈ। ਗਾਹਕ ਜ਼ਰੂਰ ਹੈ ਬਾਜ਼ਾਰ ਦੇ ਵਿੱਚ, ਪਰ ਦੂਜੀ ਜਿਹੜੀ ਪਰੇਸ਼ਾਨੀ ਗਾਹਕਾਂ ਨੂੰ ਆ ਰਹੀ ਹੈ, ਉਹ ਪਰੇਸ਼ਾਨੀ ਹੈ ਜਾਮ ਦੀ ਸਥਿਤੀ। ਕਿੰਨਾ ਕੁ ਵੱਡਾ ਜਾਮ ਲੱਗਾ ਹੋਇਆ ਹੈ?
ਬਹੁਤ ਜਾਮ ਹੈ, ਬੁਰਾ ਹਾਲ ਹੈ।
ਕਿੰਨੀ ਦੇਰ ਹੋ ਗਈ?
ਇੱਥੇ ਮੈਂ ਕਿਹਾ ਘੰਟਾ ਕੁ ਹੋ ਗਿਆ ਸਾਨੂੰ ਪਤਾ।
ਘੰਟਾ।
ਹਾਂ।
ਕੀ ਪਤਾ ਗੱਲ ਕੀ, ਗੈਦਰਿੰਗ ਵੱਧ ਹੋ ਗਈ ਆ। ਅੱਛਾ। ਗੈਦਰਿੰਗ ਵੱਧ ਹੋ ਗਈ ਹੈ, ਜੋ ਵੀ ਕੋਈ ਬੰਦਾ ਦਿਨ ਤਿਉਹਾਰ ਸੀਜ਼ਨ ਚੱਲਦਾ, ਉਹ ਬਾਅਦ ਆਟੋਮੈਟਿਕ ਇਸ ਚੀਜ਼ ਦੀ ਹੋ ਹੀ ਜਾਂਦੀ ਮੇਰਾ ਵੀਰ।
ਕਿਵੇਂ ਦੀ ਰੌਣਕ ਹੈ ਬਾਜ਼ਾਰ ਦੇ ਵਿੱਚ?
ਹਾਂ, ਬੇਲੀ ਰੌਣਕ ਹੀ ਆਈ, ਲੋਕੀ ਪਤਾ ਨਹੀਂ ਕਿਵੇਂ ਕਿਵੇਂ ਨਿਕਲੇ ਆ, ਕੰਮ ਕਰ ਨਹੀਂ ਹੈਗਾ। ਦੀਵਾਲੀ ਕਰਕੇ ਲੋਕੀ ਜ਼ਿਆਦਾ ਆਪਣਾ ਭਾਂਡੇ ਢਿੰਡੇ ਦਾ ਇਸ ਟਾਈਮ ਕਰ ਰਹੇ ਆ, ਕੁਝ ਬਿਜਲੀ ਦਾ ਕਰ ਰਹੇ ਨੇ ਤੇ ਵਪਾਰੀਆਂ ਦਾ ਕੰਮ ਥੋੜਾ ਹੁੰਦਾ। ਦੀਵਾਲੀ ਤੋਂ ਬਾਅਦ ਸਾਡਾ ਰੈਗੂਲਰ ਹੋ ਜਾਏਗਾ ਸਿਸਟਮ।
ਦੇਖੋ ਜੀ, ਕੋਈ ਲੰਬਾ ਜਿਹੜਾ ਕੋਈ ਕਸਟਮਰ ਨਹੀਂ ਹੈਗਾ, ਉਹ ਤਾਂ ਵੈਸੇ ਰਸ਼ ਹੀ ਜ਼ਿਆਦਾ ਪਾਇਆ ਹੋਇਆ ਰੇਹੜੀਆਂ ਫੜੀਆਂ ਦਾ, ਬਾਕੀ ਉੱਦਾਂ ਕੋਈ ਰਸ਼ ਨਹੀਂ ਹੈਗਾ ਇੰਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਚੌੜੇ ਬਾਜ਼ਾਰ ਦੇ ਵਿਖੇ। ਦੱਸ ਦਈਏ ਤਿਉਹਾਰਾਂ ਦਾ ਸੀਜ਼ਨ ਹੈ ਤੇ ਤਿਉਹਾਰਾਂ ਦੀ ਰੌਣਕ ਬਾਜ਼ਾਰ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਚੌੜੇ ਬਾਜ਼ਾਰ ਦੀਆਂ ਤਸਵੀਰਾਂ ਨੇ, ਜਿੱਥੇ ਰੌਣਕ ਤਿਉਹਾਰ ਦੀ ਸਾਫ਼ ਦੇਖੀ ਜਾ ਸਕਦੀ ਹੈ। ਹਰ ਪਾਸੇ ਦੁਕਾਨਾਂ ਦੇ ਉੱਤੇ ਰਸ਼ ਲੱਗਿਆ ਹੋਇਆ ਹੈ। ਗਾਹਕ ਜ਼ਰੂਰ ਹੈ ਬਾਜ਼ਾਰ ਦੇ ਵਿੱਚ, ਪਰ ਦੂਜੀ ਜਿਹੜੀ ਪਰੇਸ਼ਾਨੀ ਗਾਹਕਾਂ ਨੂੰ ਆ ਰਹੀ ਹੈ, ਉਹ ਪਰੇਸ਼ਾਨੀ ਹੈ ਜਾਮ ਦੀ ਸਥਿਤੀ। ਇਹ ਲੋਕਾਂ ਦੀ ਜਾਮ ਦੀ ਸਥਿਤੀ ਦੇਖ ਸਕਦੇ ਹੋ, ਜਿੱਥੇ ਟ੍ਰੈਫਿਕ ਜ਼ਰੂਰ ਹੈ, ਪਰ ਦੂਜੇ ਪਾਸੇ ਤਿਉਹਾਰ ਨੂੰ ਲੈ ਕੇ ਹਰ ਪਾਸੇ ਰੌਣਕ ਹੈ। ਤੇ ਦੂਜੇ ਪਾਸੇ ਗੱਲ ਕਰੀਏ, ਕੈਮਰਾ ਪਰਸਨ ਨੂੰ ਕਵਾਂਗਾ ਇੱਕ ਤਸਵੀਰ ਦਿਖਾ ਦੇਣ ਕਿ ਜਿਹੜੀਆਂ ਵੱਡੀ ਗੱਡੀਆਂ ਜਿਹੜੀਆਂ ਨੋ ਐਂਟਰੀ ਸੀਗੀਆਂ ਅੱਜ ਤੋਂ ਕੁਝ ਸਮੇਂ ਪਹਿਲਾਂ, ਉਹ ਇੱਥੇ ਐਂਟਰੀ ਜ਼ਰੂਰ ਦਿਖਾਈ ਦੇ ਰਹੀ ਹੈ। ਈ ਰਿਕਸ਼ਾਜ਼ ਜਿਹੜੇ ਨੇ ਉਹ ਜਾਮ ਦਾ ਵੱਡਾ ਕਾਰਨ ਬਣ ਰਹੇ ਨੇ। ਤੇ ਦੂਜੇ ਪਾਸੇ ਮੇਨ ਰੋਡ ਦੇ ਉੱਤੇ ਭਾਜੀ ਐਂਟਰੀ ਹੈਗੀ ਹੈ ਈ ਰਿਕਸ਼ਾ ਦੀ ਅੰਦਰ?
ਅੱਧਾ ਇੱਥੋਂ ਨਹੀਂ, ਅੱਗੋਂ ਨਹੀਂ ਹੈਗੀ ਜੀ ਐਂਟਰੀ।
ਅੱਗੇ ਨਹੀਂ ਹੈਗੀ, ਪਰ ਉੱਦਾਂ ਹੀ ਖੜੇ, ਪਰ ਨੋ ਐਂਟਰੀ ਦੇ ਵਿੱਚ ਐਂਟਰ ਕਿੱਦਾਂ ਹੋ ਗਏ?
ਉੱਦਾਂ ਹੀ ਖੜੇ ਆ ਜੀ। ਉਹ ਤਾਂ ਹਰੇ ਵੀ ਗਏ ਆ ਮੁੰਡੇ ਉੱਧਰ। ਅੱਗੇ ਨਹੀਂ, ਅੱਗੇ ਬਾਜ਼ਾਰ 'ਚ ਨਹੀਂ ਬਾੜ ਸਕਦੇ ਜੀ।
ਬਾਜ਼ਾਰ ਦੇ ਵਿੱਚ ਨਹੀਂ ਬਾੜ?
ਹਾਂਜੀ, ਬਾਜ਼ਾਰ।
ਪਰ ਇਹ ਪਾਰਕਿੰਗ ਹੈ, ਪਾਰਕ ਕੀਤੀ ਹੋਈ ਹੈ ਗੱਡੀ?
ਨਹੀਂ ਨਹੀਂ, ਪਾਰਕ ਨਹੀਂ ਕੀਤੀ, ਉਡੀਕ ਰਹੇ ਆ ਜੀ ਕਿਸੇ ਨੂੰ।
ਚਲੋ, ਜਾਮ ਦੀ ਸਥਿਤੀ ਬਣ ਰਹੀ ਹੈ, ਇਹਨੂੰ ਬੈਕ ਕਰ ਲਓ, ਮੈਂ ਇਹੀ ਕਵਾਂਗਾ। ਤੇ ਦੂਜੇ ਪਾਸੇ ਦੇਖ ਸਕਦੇ ਹੋ ਇੱਕ ਪੀਸੀਆਰ ਦੀ ਗੱਡੀ ਜ਼ਰੂਰ ਖੜੀ ਹੈ ਵਿਚਕਾਰ, ਤੇ ਦੂਜੇ ਪਾਸੇ ਜਿਹੜੀ ਮੇਨ ਸੜਕ ਹੈ ਲੋਕਲ ਅੱਡੇ ਵੱਲ ਜਾਣ ਵਾਲੀ, ਦੇਖ ਸਕਦੇ ਹੋ ਕਿੰਨੇ ਕੁ ਵੱਡਾ ਜਿਹੜਾ ਜਾਮ ਦਿਖਾਈ ਦੇ ਰਿਹਾ ਹੈ। ਜਿਹੜੇ ਲੋਕ ਤਿਉਹਾਰਾਂ ਦੀ ਸ਼ਾਪਿੰਗ ਕਰਨ ਦੇ ਲਈ ਘਰੋਂ ਬਾਹਰ ਨਿਕਲ ਰਹੇ ਨੇ, ਉਹਨਾਂ ਨੂੰ ਘੰਟੇ ਘੰਟੇ ਜਿਹੜਾ ਹੈ ਜਾਮ ਦੇ ਵਿੱਚ ਫਸਣਾ ਪੈ ਰਿਹਾ ਹੈ। ਕਿੰਨਾ ਕੁ ਵੱਡਾ ਜਾਮ ਲੱਗਾ ਹੋਇਆ ਹੈ?
ਬਹੁਤ ਜਾਮ ਹੈ, ਬੁਰਾ ਹਾਲ ਹੈ।
ਕਿੰਨੀ ਦੇਰ ਹੋ ਗਈ?
ਇੱਥੇ ਮੈਂ ਕਿਹਾ ਘੰਟਾ ਕੁ ਹੋ ਗਿਆ ਸਾਨੂੰ ਪਤਾ।
ਘੰਟਾ।
ਹਾਂ।
ਕਿੱਥੋਂ ਲੈ ਕੇ ਕਿੱਥੋਂ ਤੱਕ ਜਾਮ ਹੈ?
ਇਹ ਆਪਣਾ ਸ- ਪਿੱਛੇ ਆਪਣਾ ਕਪੂਰ ਹਸਪਤਾਲ ਤੋਂ।
ਕਪੂਰ ਹਸਪਤਾਲ ਤੋਂ। ਇਹ ਲੋਕ ਨੇ ਜਿਹੜੇ ਸ਼ਾਪਿੰਗ ਕਰਨ ਆ ਰਹੇ ਨੇ, ਉਹ ਧਿਆਨ ਨਾਲ ਆਇਓ ਕਿਉਂਕਿ ਜੇ ਜਾਮ ਹੈ ਨਾ। ਹਾਂਜੀ ਹਾਂਜੀ।
ਪੁਲਿਸ ਵਾਲੇ ਸਾਡਾ ਇੱਕ ਚਲਾਨ ਕਰਦੇ ਜੀ, ਜੇ ਰਸਤੇ ਵਿੱਚ ਰੁਕਦੇ ਆ ਬ੍ਰੇਕ ਲਾ ਕੇ, ਪੁਲਿਸ ਵਾਲੇ ਚਲਾਨ ਹੀ ਕਰਦੇ ਸਾਡਾ ਬਸ।
ਇਹ ਦੇਖ ਸਕਦੇ ਹੋ, ਇਹ ਜਿਹੜੀਆਂ ਨੋ ਐਂਟਰੀ ਹੈਗੀਆਂ ਨੇ ਵੱਡੀ ਗੱਡੀਆਂ ਦੇ ਲਈ, ਈ ਰਿਕਸ਼ਾਜ਼ ਦੇ ਲਈ, ਆਟੋਜ਼ ਦੇ ਲਈ, ਪਰ ਆਟੋ ਤੇ ਈ ਰਿਕਸ਼ਾ ਈਜ਼ੀਲੀ ਜਾ ਰਹੇ ਨੇ। ਪੀਸੀਆਰ ਦੀ ਗੱਡੀ ਖੜੀ ਹੈ, ਮੁਲਾਜ਼ਮ ਕਿੱਥੇ ਨੇ ਕੁਛ ਨਹੀਂ ਨਜ਼ਰ ਆ ਰਹੇ ਨੇ, ਪਤਾ ਕਿੱਥੇ ਗੈਪ ਨੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੁਲਾਜ਼ਮ ਜ਼ਰੂਰ ਉਧਰ ਦੇਖ ਰਹੇ ਨੇ, ਉਹਨਾਂ ਦਾ ਪੁੱਛਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਪੁਖਤਾ ਪ੍ਰਬੰਧ ਜਿਹੜੇ ਆ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਕੀਤੇ ਗਏ ਨੇ, ਏਸੀਪੀ ਟ੍ਰੈਫਿਕ ਨੇ ਕੀ ਕੁਝ ਇਹਨਾਂ ਨੂੰ ਸਮਝਾਇਆ ਵੈ। ਸਰ, ਇੱਕ ਪਾਸੇ ਨੋ ਐਂਟਰੀ ਹੈ ਪਰ ਈ ਰਿਕਸ਼ਾ ਵਗੈਰਾ ਈਜ਼ੀਲੀ ਅੰਦਰ ਵੜ ਰਹੇ ਨੇ, ਕਾਰਨ ਕੀ ਹੈ?
ਕਿੱਥੋਂ ਮੇਰਾ ਵੀਰ ਵੜ ਰਹੇ ਨੇ?
ਉਹ ਦੇਖੋ, ਇੱਕ ਈ ਰਿਕਸ਼ਾ ਉਧਰ ਹੈ, ਪਿੱਛੇ ਵੀ ਵੱਡੀ ਗੱਡੀਆਂ ਗਏ ਨੇ।
ਦਿਖਾਓ, ਦਿਖਾਓ ਨਾ ਮੇਰਾ ਵੀਰ। ਵੀ ਮੇਰੀ ਗੱਲ ਸੁਣ, ਦੇਖੋ ਫੋਰ ਵੀਲਰ ਜਿਹੜੀ ਐਂਟਰੀ ਬੈਨ ਆ ਨਾ, ਉਹ ਗਿਰਜਾ ਘਰ ਚੌਂਕੋਂ, ਨਾ ਕਿ ਇੱਥੋਂ ਮੇਰਾ ਵੀ, ਠੀਕ ਆ?
ਹਾਂ, ਅੱਛਾ,
ਜਿਹੜੀ ਮਾਰਕੀਟ ਹੁੰਦੀ ਨਾ, ਉੱਥੇ ਹੁਣ ਲਿਖ ਕੇ ਦਿੱਤਾ ਹੋਇਆ, ਇੱਥੋਂ ਮੇਰੇ ਕੋਲ ਜਾ ਸਕਦੀ ਹੈ, ਠੀਕ ਆ?
ਤੋਂ ਜਾ ਸਕਦੇ ਹੋ, ਪਰ ਉਧਰੋਂ ਵੀ ਆ ਰਹੀਆਂ ਨੇ ਗੱਡੀਆਂ।
ਇੱਥੋਂ ਜਾ ਸਕਦੀ, ਹਾਂਜੀ ਹਾਂਜੀ। ਕਿ ਉਹ ਵਿੱਚੋਂ ਗਲੀਆਂ ਵਾਲੇ ਪਾਸੇ ਆ ਰਹੀ ਆ, ਵਿੱਚੋਂ ਕੋਈ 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 ਸਟਰੀਟ ਵਿੱਚੋਂ ਹੈਗੀ, ਛੋਟੀ ਕੋਈ ਹੈਗੀ ਆ, ਉੱਥੋਂ ਆ ਰਹੀਆਂ ਮੇਰਾ ਵੀ, ਠੀਕ ਆ?
ਅੱਛਾ, ਤੇ ਕੀ ਕੁਝ ਟ੍ਰੈਫਿਕ ਏਸੀਪੀ ਟ੍ਰੈਫਿਕ ਵੱਲੋਂ ਤੁਹਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਕਿਵੇਂ ਟ੍ਰੈਫਿਕ ਕੰਟਰੋਲ ਕਰ ਰਹੇ ਹੋ?
ਹਾਂਜੀ। ਬਹੁਤ ਬਹੁਤ ਮਤਲਬ ਕਿ ਜਿਹੜਾ ਲੋਕ ਜਿਹੜੇ ਇਸ ਪਾਸੇ ਜਿਹੜੇ ਜਗਰਾਉਂ, ਉਹ ਕੀ ਉਹਨੂੰ ਕਹਿੰਦੇ ਆ ਦੂਜਾ ਗਿਰਜਾ ਘਰ ਚੌਂਕ ਤੋਂ ਜਿਹੜੀ ਉਹ ਫੋਰ ਵੀਲਰ ਦੀ ਐਂਟਰੀ ਬੰਦ ਕੀਤੀ ਹੋਈ ਆ, ਤੇ ਲੋਕ ਜਿਹੜੇ ਦਿਨ ਤਿਉਹਾਰ ਕੇ ਸੁਖਾਲੇ ਰਹਿਣ ਉੱਥੇ ਉਹ, ਠੀਕ ਹੈ ਨਾ?
ਅੱਛਾ, ਤੇ ਇਸ ਰੋਡ ਦੇ ਉੱਤੇ ਵੀ ਜਾਮ ਦੇਖਣ ਨੂੰ ਮਿਲ ਰਿਹਾ, ਕਾਰਨ ਕੀ ਹੈ?
ਵੀ ਪਤਾ ਗੱਲ ਕੀ, ਗੈਦਰਿੰਗ ਵੱਧ ਹੋ ਗਈ ਆ, ਗੈਦਰਿੰਗ ਵੱਧ ਹੋ ਗਈ ਹੈ।
ਅੱਛਾ
ਜੋ ਵੀ ਕੋਈ ਬੰਦਾ ਦਿਨ ਤਿਉਹਾਰ ਸੀਜ਼ਨ ਚੱਲਦਾ, ਉਹ ਬਾਅਦ ਆਟੋਮੈਟਿਕ ਇਸ ਚੀਜ਼ ਦੀ ਹੋ ਹੀ ਜਾਂਦੀ ਮੇਰਾ ਵੀਰ ਉਹ।
ਅੱਛਾ, ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ, ਜਾਂ ਸਿੰਗਲ ਸਿੰਗਲ ਹੈਗੇ ਆ ਤੇ ਗਰੁੱਪ ਵਿੱਚ ਇੱਦਾਂ ਨਾ ਘੁੰਮੋ, ਆਪਣਾ ਜਿਹੜਾ ਮੋਬਾਈਲ ਪਰਸ ਇਹ ਚੀਜ਼ਾਂ ਸੰਭਾਲ ਕੇ ਰੱਖਣ, ਠੀਕ ਹੈ ਨਾ?
ਹੂੰ
ਲੋਕ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲੋ, ਠੀਕ ਹੈ ਨਾ?
ਹੂੰ ਜੀ, ਧੰਨਵਾਦ।
ਆਹ ਚੀਜ਼ਾਂ ਨੇ।
ਜ਼ਰੂਰ ਮੁਲਾਜ਼ਮ ਨੇ ਮੁਸਤੈਦੀ ਨਾਲ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਨੇ ਕਿਹਾ ਕਿ ਗਿਰਜਾਘਰ ਚੌਕ ਤੋਂ ਜਿਹੜਾ ਹੈ ਟ੍ਰੈਫਿਕ ਜ਼ਰੂਰ ਉੱਥੋਂ ਨੋ ਐਂਟਰੀ ਹੈ ਤੇ ਇੱਥੋਂ ਜਾ ਸਕਦੇ ਹੈ, ਟ੍ਰੈਫਿਕ ਲੰਘਾ ਲੰਘ ਸਕਦੇ ਨੇ। ਪਰ ਦੇਖ ਸਕਦੇ ਹੋ ਜ਼ਰੂਰ ਇਹਨਾਂ ਦੇ ਦੱਸੇ ਮੁਤਾਬਿਕ ਜਿਹੜੀ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ ਲੋਕ ਨਿਕਲ ਰਹੇ ਨੇ, ਜਿਸ ਤੋਂ ਜਿਸ ਕਾਰਨ ਜਿਹੜਾ ਹੈ ਵੱਧ ਗੈਦਰਿੰਗ ਹੈ ਲੋਕਾਂ ਦੀ ਤੇ ਟ੍ਰੈਫਿਕ ਜ਼ਰੂਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਫੀ ਲੋਕ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਕੀ ਕੁਝ ਸਥਿਤੀ ਹੈ, ਲੋਕਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਵੀ ਸ਼ਾਪਿੰਗ ਕਰਨ ਆ ਰਹੇ ਹੋ ਤਾਂ ਇੱਕ ਵਾਰੀ ਜ਼ਰੂਰ ਕੈਮਰਾ ਪਰਸਨ ਨੂੰ ਕਵਾਂਗਾ ਕਿ ਇਹ ਤਸਵੀਰਾਂ ਦਿਖਾ ਦੇਣ ਕਿ ਕਿੰਨੇ ਕੁ ਜਾਮ ਦੀ ਸਥਿਤੀ ਪੂਰੇ ਰੋਡ ਦੇ ਉੱਤੇ ਬਣੀ ਹੋਈ ਹੈ ਤੇ ਹਰ ਪਾਸੇ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ ਤੇ ਕਾਫੀ ਲੰਬਾ ਜਿਹੜਾ ਜਾਮ ਦੇਖਣ ਨੂੰ ਮਿਲ ਰਿਹਾ। ਬਾਈ, ਟ੍ਰੈਫਿਕ ਦਾ ਕੀ ਹਾਲ ਹੈ?
ਟ੍ਰੈਫਿਕ ਦਾ ਬੁਰਾ ਹਾਲ ਆ ਜੀ।
ਬੁਰਾ ਹਾਲ ਹੈ।
ਹਾਂ,
ਕਿੰਨਾ ਕੁ ਸਮਾਂ ਲੱਗ ਜਾਊਗਾ ਜੇ ਤੁਸੀਂ ਇਹ ਆਪਣੇ ਚੌਕ ਤੋਂ ਜਾਣਾ ਹੈ ਅੱਗੇ ਲੋਕਲ ਅੱਡੇ ਵੱਲ?
ਅੱਧਾ ਘੰਟਾ ਤਾਂ ਲੱਗ ਜੂ।
ਅੱਧਾ ਘੰਟਾ। ਤੇ ਲੋਕਾਂ ਨੂੰ ਫਿਰ ਸੁਚੇਤ ਹੋਣਾ ਚਾਹੀਦਾ ਹੈ, ਸੋਚ ਸਮਝ ਕੇ ਨਿਕਲਣ ਘਰੋਂ ਬਾਹਰ।
ਬਿਲਕੁਲ ਜੀ, ਬਿਲਕੁਲ।
ਜੀ, ਸੋ ਸਾਫ਼-ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਜ਼ਾਰ ਦੇ ਵਿੱਚ ਰੌਣਕ ਜ਼ਰੂਰ ਹੈ, ਪਰ ਦੂਜੇ ਪਾਸੇ ਟ੍ਰੈਫਿਕ ਤੋਂ ਲੋਕ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਕੀ ਕੁਝ ਸਥਿਤੀ ਹੈ, ਤੁਹਾਨੂੰ ਲਾਈਵ ਤਸਵੀਰਾਂ ਦੇ ਮਾਧਿਅਮ ਦੇ ਨਾਲ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਦੁਕਾਨਦਾਰਾਂ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਾਜ਼ਾਰ ਦੇ ਵਿੱਚ ਕਿਵੇਂ ਦੀ ਰੌਣਕ ਉਹਨਾਂ ਨੂੰ ਨਜ਼ਰ ਆ ਰਹੀ ਹੈ।
ਕਿਵੇਂ ਦੀ ਰੌਣਕ ਹੈ ਬਾਜ਼ਾਰ ਦੇ ਵਿੱਚ?
ਹਾਂ, ਬੇਲੀ ਰੌਣਕ ਹੀ ਆਈ, ਲੋਕੀ ਪਤਾ ਨਹੀਂ ਕਿਵੇਂ ਕਿਵੇਂ ਨਿਕਲੇ ਹੋਏ ਆ, ਕੰਮ ਕਾਰ ਨਹੀਂ ਹੈਗਾ ਕੰਮਾਂ ਦਾ ਕੋਈ।
ਅੱਛਾ, ਕੰਮ ਕਾਰ ਨਹੀਂ ਹੈਗਾ, ਫਿਰ ਲੋਕ ਇੰਨੇ ਕਿਉਂ ਬਾਹਰ ਨੇ?
ਇਹ ਲੋਕੀ ਵਿਹਲੇ ਨੇ, ਪਤਾ ਕੀ ਹੁੰਦਾ, ਕਈ ਲੋਕ ਤਾਂ ਐਤਵਾਰ ਦੇ ਕੇ ਸਿਰਫ ਸਵਾਦ ਲੈਣ ਆ ਜਾਂਦੇ ਨੇ, ਚੌੜਾ ਬਾਜ਼ਾਰ ਘੁੰਮੇ ਆਈਏ, ਦੇਖੀਏ ਤੇ ਹੈ ਕੀ ਹੈ।
ਅੱਛਾ ਅੱਛਾ, ਇਦਾਂ ਹੀ ਜਾਮ ਲੱਗਦਾ ਹੈ ਕਿ ਸਪੈਸ਼ਲ ਤਿਉਹਾਰਾਂ ਕਰਕੇ ਇੰਨਾ ਕੁ ਜਾਮ ਲੱਗਾ ਹੋਇਆ?
ਨਹੀਂ, ਜਾਮ ਤਾਂ ਐਤਵਾਰ ਇੱਥੇ ਲੱਗਦਾ ਹੀ ਲੱਗਦਾ ਜੀ, ਚਾਹੇ ਤਿਉਹਾਰ ਹੋਣ ਨਾ ਹੋਣ, ਇੱਥੇ ਜਾਮ ਪੂਰਾ ਪਰਫੈਕਟ ਹੁੰਦਾ ਵਾ।
ਅੱਛਾ, ਤੇ ਮੁਲਾਜ਼ਮ ਲੱਗੇ ਹੋਏ ਆ?
ਹਾਂਜੀ, ਮੁਲਾਜ਼ਮ ਲੱਗੇ, ਪੂਰੀ ਡਿਊਟੀ ਨਿਭਾਉਂਦਾ ਜੀ ਆਪਣੀ, ਪੂਰੀ ਆਪਣੀ ਡਿਊਟੀ ਟਾਈਮ ਟੂ ਟਾਈਮ ਨਿਭਾਉਂਦਾ।
ਅੱਛਾ, ਪਰ ਕੰਮ ਹੈ ਨਹੀਂ।
ਕੰਮ ਦਾ ਭਾਜੀ ਤੁਹਾਨੂੰ ਪਤਾ ਹੀ ਆ, ਹੁਣ ਦਿਨ ਤਿਉਹਾਰ ਕਰਕੇ ਦੀਵਾਲੀ ਹੈ ਨਾ, ਦੀਵਾਲੀ ਕਰਕੇ ਲੋਕੀ ਜ਼ਿਆਦਾ ਆਪਣਾ ਭਾਂਡੇ ਢਿੰਡੇ ਦਾ ਇਸ ਟਾਈਮ ਕਰ ਰਹੇ ਆ, ਕੁਝ ਬਿਜਲੀ ਦਾ ਕਰ ਰਹੇ ਨੇ ਤੇ ਵਪਾਰੀਆਂ ਦਾ ਕੰਮ ਥੋੜਾ ਹੁੰਦਾ।
ਹਾਂ,
ਦੀਵਾਲੀ ਤੋਂ ਬਾਅਦ ਸਾਡਾ ਰੈਗੂਲਰ ਹੋ ਜਾਏਗਾ ਸਿਸਟਮ।
ਹੋਰ ਵੀ ਜਿਹੜੇ ਦੁਕਾਨਦਾਰ, ਕੀ ਕੰਮ ਕਾਰ ਦੀ ਕੀ ਸਥਿਤੀ ਹੈ, ਕਿੰਨੀ ਕੁ ਰੌਣਕ ਲੱਗੀ ਹੋਈ ਹੈ ਬਾਜ਼ਾਰ ਦੇ ਵਿੱਚ? ਸਰ, ਦੋ ਮਿੰਟ ਦਾ ਸਮਾਂ ਹੈਗਾ, ਕਿਵੇਂ ਦੀ ਰੌਣਕ ਹੈ ਬਾਜ਼ਾਰ ਦੇ ਵਿੱਚ, ਕੰਮਕਾਰ ਹੈਗਾ ਵਾ?
ਹੈਗਾ, ਘੱਟ ਹੈਗਾ।
ਘੱਟ ਹੈਗਾ ਵਾ, ਬਟ ਜਿਹੜੀਆਂ ਅ, ਬਿਲਕੁਲ ਰਸ਼ ਦੇਖਣ ਨੂੰ ਮਿਲ ਰਿਹਾ ਸੜਕ ਦੇ ਉੱਤੇ ਤੇ ਉਧਰ ਵੀ ਜਾਮ ਵਰਗੀ ਸਥਿਤੀ ਹੈ, ਕੀ ਵਿਚਾਰ ਨੇ?
ਉਹ ਦੇਖੋ ਜੀ, ਕੋਈ ਲੰਬਾ ਜਿਹੜਾ ਕੋਈ ਕਸਟਮਰ ਨਹੀਂ ਹੈਗਾ, ਉਹ ਤਾਂ ਵੈਸੇ ਰਸ਼ ਹੀ ਜ਼ਿਆਦਾ ਪਾਇਆ ਹੋਇਆ ਰੇਹੜੀਆਂ ਫੜੀਆਂ ਦਾ, ਬਾਕੀ ਉੱਦਾਂ ਕੋਈ ਰਸ਼ ਨਹੀਂ ਹੈਗਾ ਇੰਨਾ।
ਆ ਕੁਝ ਕੁ ਦਿਨ ਪਹਿਲਾਂ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਤੇ ਕਾਰਪੋਰੇਸ਼ਨ ਵੱਲੋਂ ਵੀ ਪਹਿਲ ਕੀਤੀ ਗਈ ਸੀ ਕਿ ਜਿਹੜੀ ਅ, ਇਹ ਦੁਕਾਨਾਂ ਨੇ ਬਾਹਰ ਫੜੀਆਂ ਨੇ, ਉਹਨੂੰ ਸਾਫ਼ ਕਰਾ ਦਿੱਤੀਆਂ ਜਾਣ ਤਾਂ ਕਿ ਜਿਹੜਾ ਰਸ਼ ਦੀ ਸਥਿਤੀ ਹੈ ਉਹ ਕੰਟਰੋਲ ਦੇ ਵਿੱਚ ਹੋਵੇ, ਪਰ ਉਹ ਦਿਖ ਰਿਹਾ ਵਾ ਗਰਾਊਂਡ ਦੇ ਉੱਤੇ ਕੰਮ?
ਦੇਖੋ ਜੀ, ਉਹਨਾਂ ਨੇ ਹਰ ਬਾਜ਼ਾਰ ਦੇ ਅਲੱਗ-ਅਲੱਗ ਸਥਿਤੀ ਦਾ ਦੇਖਣਾ ਸੀ। ਹੁਣ ਜਿਹੜੀ ਇੱਥੇ ਆਪਣੇ ਹੈਗੀ ਹੈ, ਉਹਨਾਂ ਨੇ ਤਾਂ ਲਾਈਨ ਵੱਜੀ ਹੋਈ ਵਾਈਟ ਕਲਰ ਦੀ, ਉਹ ਤਾਂ ਦੇਖੋ ਜੀ ਜ਼ਿਆਦਾਤਰ ਹਰ ਇੱਕ ਨੇ ਵਾਈਟ ਦੇ ਅੰਦਰ ਹੀ ਕੀਤੀ ਹੈ, ਜੋ ਵੀ ਆਪਣਾ ਟੇਬਲ ਲਗਾਇਆ ਵਾਈਟ ਦੇ ਅੰਦਰ ਹੀ ਕਰਾਇਆ। ਬਾਕੀ ਦੇਖੋ ਜੀ, ਕਾਰਪੋਰੇਸ਼ਨ ਨੇ ਕਰਾਇਆ ਠੀਕ ਹੈ, ਇੱਦਾਂ ਹੋਣਾ ਚਾਹੀਦਾ, ਪਰ ਦੀਵਾਲੀ ਦੇ ਤਿਉਹਾਰ ਦੇ ਵਿੱਚ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਅੱਛਾ,
ਹਾਂਜੀ, ਕਿਉਂਕਿ ਦੇਖੋ ਨਾ, ਇਹ ਕੰਮ ਦੇ ਦਿਨ ਹੁੰਦੇ ਆ, ਇਹ ਕਰਨਾ ਤੁਸੀਂ ਪਹਿਲਾਂ ਕਰੋ ਜੋ ਕਰਨਾ। ਹੁਣ ਕੰਮ ਦੇ ਦਿਨ ਹੈ, ਚਾਰ ਪੰਜ ਦਿਨ ਦੀ ਗੱਲ ਹੈ, ਉਹ ਆਪਾਂ ਕਾਰਪੋਰੇਸ਼ਨ ਭੇਜਾਂਗੇ ਤੇ ਇੱਧਰ ਉੱਧਰ ਸਾਰੇ ਕਰਨਗੇ ਕੰਮ, ਕਸਟਮਰ ਕਿੱਥੇ ਰਹੇਗਾ ਦੱਸੋ ਮੈਨੂੰ?
ਬਿਲਕੁਲ।
ਇਹ ਜੋ ਕੰਮ ਕਰ ਰਿਹਾ ਪਹਿਲਾਂ ਕਰੋ ਜੋ ਕਰਨਾ ਹੈ। ਹੁਣ ਤਿਉਹਾਰ ਦੇ ਆ ਕੇ ਅਗਲੇ ਦੇ ਕਮਾਈ ਦੇ ਕਮਾਈ ਦੇ ਦਿਨ ਹੁੰਦੇ ਵਿਚਾਰੇ ਦੇ, ਸਾਲ ਅਗਲਾ ਉਡੀਕਦਾ ਹੈ। ਹੁਣ ਜੇ ਕਮਾਈ ਦੇ ਦਿਨ ਹੈ, ਹੁਣ ਆਪਾਂ ਆਪਾਂ ਕਾਰਪੋਰੇਸ਼ਨ ਤੰਗ ਕਰਾਂਗੇ, ਉਹ ਮਾੜੀ ਗੱਲ ਹੈ। ਜਾਂ ਤਾਂ ਪਹਿਲਾਂ ਹੀ ਨਾ ਲੱਗਣ ਦਿਓ, ਫਿਰ ਫਾਇਦਾ ਹੈ।
ਅੱਛਾ, ਜੇ ਕੋਈ ਕਾਰਵਾਈ ਕਰਨੀ ਹੈ ਪਹਿਲਾਂ ਤੋਂ ਤੁਸੀਂ ਉਹ ਚੀਜ਼ਾਂ ਕਰ ਸਕਦੇ ਹੋ।
ਬਿਲਕੁਲ ਕਰ ਸਕਦੇ ਹੋ। ਹੁਣ ਕੰਮ ਦੇ ਦਿਨ ਹੈ, ਹੁਣ ਆਪਾਂ ਖਲੇਰਾ ਪਾ ਕੇ ਬਹਿ ਜਾਂਗੇ, ਉਹ ਤਾਂ ਫਾਇਦਾ ਕੋਈ ਨਹੀਂ।
ਧੰਨਵਾਦ ਸਰ। ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਰੌਣਕ ਜ਼ਰੂਰ ਹੈ, ਪਰ ਟ੍ਰੈਫਿਕ ਦੇ ਹਾਲ ਜ਼ਰੂਰ ਸੜਕਾਂ ਦੇ ਉੱਤੇ ਮਾੜੇ ਨਜ਼ਰ ਆ ਰਹੇ ਨੇ। ਹਰ ਕਿਤੇ ਉਹੀ ਹਾਲਾਤ ਨੇ, ਭਾਵੇਂ ਅ, ਮੁਲਾਜ਼ਮ ਲੱਗੇ ਹੋਏ ਨੇ, ਮੁਸਤੈਦੀ ਦੇ ਨਾਲ ਡਿਊਟੀ ਨਿਭਾ ਰਹੇ ਨੇ, ਪਰ ਉੱਥੇ ਹੀ ਜਦ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੰਮ ਜਿਹੜਾ ਹੈ ਨਹੀਂ ਹੈ, ਜ਼ਰੂਰ ਮਾਰਕੀਟ ਦੇ ਵਿੱਚ ਰਸ਼ ਨਜ਼ਰ ਆ ਰਿਹਾ ਹੈ। ਤੁਹਾਡੇ ਆਪਣੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਦੇਖਦੇ ਰਹੋ Ludhiana Live.